ਸੋ ਸਾਰੇ ਹੀ ਪੰਜਾਬੀਆਂ ਨੂੰ ਨਮਸਕਾਰ। ਖਤਰੇ ਦੀ ਘੰਟੀ ਵੱਜ ਚੁੱਕੀ ਆ। ਪਰਸੋਂ ਤੁਹਾਨੂੰ ਲੈ ਗਏ ਸੀ ਕੰਗਣੀਵਾਲ ਬਜੂਹਾ, ਕੱਲ੍ਹ ਲੈ ਕੇ ਗਏ ਚਾਚੋਵਾਲ, ਅੱਜ ਲੈ ਕੇ ਆਏ ਤੁਹਾਨੂੰ ਕੰਗਣੀਵਾਲ। ਸੋ ਕੰਗਣੀਵਾਲ ਦੇਖੋ, ਪੂਰਾ ਪਾਣੀ ਨਾਲ ਅੱਜ ਭਰਿਆ ਪਿਆ, ਖੇਤਾਂ ਨੂੰ ਵੀ ਪਾਣੀ ਚੜ੍ਹ ਚੁੱਕਾ ਆ ਤੇ ਪਾਣੀ ਦੀ ਸਪੀਡ ਵੀ ਬਹੁਤ ਜ਼ਿਆਦਾ ਤੇਜ਼ ਆ। ਸੋ ਦਿਖਾ ਕੈਮਰਾਮੈਨ ਜੀ, ਇਹ ਦਿਖਾਓ, ਇਹ ਪਾਣੀ ਦੀ ਸਪੀਡ ਬਹੁਤ ਤੇਜ਼ ਆ ਔਰ ਖੇਤਾਂ ਦੇ ਵਿੱਚ ਵੀ ਪਾਣੀ ਭਰ ਚੁੱਕਾ ਆ। ਸੋ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਆ ਵੀ ਮਿਹਰ ਕਰੀਂ, ਮਿਹਰ ਕਰੀਂ ਰੱਬਾ, ਮਿਹਰ ਕਰੀਂ, ਪੰਜਾਬ ਦੇ ਉੱਤੇ ਮਿਹਰ ਕਰੀਂ, ਕਿਉਂਕਿ ਉਹੀ ਖਾਣ ਨੂੰ ਆ, ਉਹੀ ਬੀਜਣ ਨੂੰ ਆ, ਉਹੀ ਮੰਡੀਆਂ ਲਈ ਆ। ਸੋ ਆਹ ਦੂਰ ਦੂਰ ਸਾਰੇ ਖੇਤ ਤੁਹਾਨੂੰ ਦਿਖਾਉਂਦੇ ਆ, ਇਹ ਝੋਨੇ ਨਾਲ ਭਰੇ ਹੋਏ ਖੇਤ ਲਗਾਏ ਹੋਏ ਆ, ਸਾਰਾ ਝੋਨਾ ਆ ਜੀ ਇਹ। ਸੋ ਤਾਂ ਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਪਰਮਾਤਮਾ ਮਿਹਰ ਕਰੀਂ ਸਾਰਿਆਂ ਤੇ, ਸਾਡੇ ਇਕੱਲੇ ਏਰੀਏ ਤੇ ਨਹੀਂ, ਪੂਰੇ ਪੰਜਾਬ ਤੇ, ਕਿਉਂਕਿ ਪੰਜਾਬ ਤੇ ਜਦੋਂ ਜਦੋਂ ਆਫਤ ਆਈ ਆ ਤੇ ਸਾਰਾ ਪੰਜਾਬ ਇਕੱਠਾ ਹੋ ਕੇ ਇੱਕ ਦੂਜੇ ਨਾਲ ਇਕਜੁੱਟ ਹੋ ਗਿਆ। ਦੇਖੋ, ਆਹ ਦਰਖਤ ਦਿਖਾਓ ਪਹਿਲੋਂ। ਆਹ ਦੇਖੋ ਜੀ, ਦਰਖਤ ਕਿੱਡੇ ਕਿੱਡੇ ਵੱਡੇ ਤੈਰ ਕੇ ਆ ਰਹੇ ਪਿੱਛੋਂ, ਮਤਲਬ ਪਾਣੀ ਪਿੱਛੋਂ ਛੱਡਿਆ ਹੋਇਆ ਕੁਛ ਜ਼ਿਆਦਾ ਹੀ। ਤਾਂ ਹੀ ਦੇਖੋ ਸਪੀਡ ਕਿੰਨੀ ਹੈ ਦਰਖਤ ਦੀ ਨਾਲ ਨਾਲ। ਫੋਨ ਦੇ ਵਿੱਚ ਇੰਨੀ ਸਪੀਡ ਨਹੀਂ ਆ ਰਹੀ, ਕਿਉਂਕਿ ਇਹਦਾ ਜ਼ੂਮ ਜਿਹੜਾ ਹੁੰਦਾ ਉਹ ਥੋੜ੍ਹਾ ਘੱਟ ਹੀ ਹੁੰਦਾ। ਸੋ ਸਪੀਡ ਦੇਖੋ ਪਾਣੀ ਦੀ ਕਿੰਨੀ ਆ। ਇਹ ਪਾਣੀ ਦੀ ਰੋਕ ਨਹੀਂ ਲੱਗਣੀ ਚਾਹੀਦੀ, ਜੇ ਰੋਕ ਲੱਗ ਗਈ ਤਾਂ ਪਾਣੀ ਸਾਰਾ ਪਿੰਡਾਂ ਵੱਲਾਂ ਨੂੰ ਤੁਰ ਪੈਣਾ ਆ। ਸੋ ਸਾਰੇ ਵੀਰਾਂ ਦਾ ਧੰਨਵਾਦ ਆ। ਔਖੇ ਵੇਲੇ ਇੱਕ ਦੂਜੇ ਨਾਲ ਖੜੋ, ਇੱਕ ਦੂਜੇ ਦੀ ਹੈਲਪ ਕਰੋ, ਸਹਾਇਤਾ ਕਰੋ, ਜਿੰਨੇ ਜੋਗੇ ਹੈਗੇ ਆ। ਸੋ ਆਹ ਦ੍ਰਿਸ਼ ਜਿਹੜਾ ਲਗਾਇਆ ਗਿਆ ਸੀ, ਉਹ ਉਹਦੇ ਵਿੱਚ ਹੋਲ ਹੋ ਚੁੱਕਾ ਪੁਲ ਦੇ ਵਿੱਚ। ਹੋ ਸਕਦਾ ਉਹ ਪੁਲ ਬੈਠਾ ਹੋਵੇ ਉੱਥੋਂ। ਸਾਡੇ ਆਉਣ ਤੋਂ ਪਹਿਲਾਂ ਇਹ ਕਾਰਵਾਈ ਹੋ ਚੁੱਕੀ ਆ।
ਇਹ ਅੱਜ ਸਵੇਰੇ ਕਾਰਵਾਈ ਹੋਈ ਆ ਜੀ।
ਅੱਛਾ ਜੀ।
ਤੇ ਰਾਤ ਜਿਹੜੀ ਬਹੁਤ ਮੂਸਲਾਧਾਰ ਵਰਖਾ ਹੋਈ ਆ, ਉਹਦੇ ਕਰਕੇ ਪੁਲ ਦੇ ਵਿੱਚ ਹੋਲ ਹੋ ਗਿਆ ਆ ਜੀ। ਤੇ ਪੁਲਿਸ ਨੇ ਵੱਡੀਆਂ ਗੱਡੀਆਂ ਦੀ ਆਵਾਜਾਈ ਬੰਦ ਕਰ ਦਿੱਤੀ ਆ, ਟਰੱਕ, ਬੱਸਾਂ ਦੀ।
ਵੀ ਬੇਨਤੀ ਆ, ਜਿਹੜੇ ਉਧਰੋਂ ਆ ਰਹੇ ਆ, ਉਹ ਘੁੰਮ ਕੇ ਜਾਣ, ਇਹਦੇ ਆਪਣੇ ਕੰਗਣੀਵਾਲ ਵਾਲੇ ਪੁਲ ਦੇ ਉੱਤੇ ਨਾ ਜਾਣ, ਕਿਉਂਕਿ ਜਿਹੜੇ ਭਾਰੀ ਵਾਹਨ ਆ, ਬੱਸਾਂ, ਟਰੱਕ, ਉਹ ਸਾਰੇ ਬੰਦ ਕਰ ਦਿੱਤੇ ਗਏ ਆ। ਅਸੀਂ ਇਹ ਗੱਲ ਤਾਂ ਕਹਿ ਰਹੇ ਆ ਕਿਉਂਕਿ ਅਸੀਂ ਇੱਥੇ ਖੜ੍ਹੇ ਆ, ਵੀ ਇੱਦਾਂ ਨਾ ਹੋਵੇ ਵੀ ਝੂਠੀ ਅਫਵਾਹ, ਇਸ ਕਰਕੇ ਇਹ ਗੱਲ ਕਰ ਰਹੇ ਆ ਬਈ ਵੱਡੇ ਵਾਹਨ ਐਂ ਦੀ ਨਾ ਆਉਣ। ਸੋ thank you ਸਾਰੇ ਵੀਰਾਂ ਦਾ ਜੀ, ਸਾਰੇ ਪਿੰਡ ਵਾਸੀਆਂ ਦਾ, ਤਾਂ ਕਿ ਨੁਕਸਾਨ ਹੋਣ ਤੋਂ ਸਾਰੀਆਂ ਚੀਜ਼ਾਂ ਬਚ ਸਕਣ। ਸੋ ਵੀ ਸਾਰਾ ਦੂਰ ਦੂਰ ਵੀਰ ਖੜ੍ਹੇ ਜਿੰਨੇ ਵੀ, ਦਿਖਾ ਦੇ ਸਾਰੇ। ਕਿੱਦਾਂ ਬਈ? ਸਾਰੇ ਪਾਸੇ ਆ ਮੁੰਡਿਆਂ ਦੀ ਵੀਡੀਓ ਲੈ ਲੈ ਵਿੱਚ ਜਿਹੜੇ ਖੜ੍ਹੇ ਪਿੱਛੇ। ਹੌਲੀ ਹੌਲੀ ਕੈਮਰਾ।
ਸੋ ਆਹ ਦੇਖੋ, ਲੋਕੀ ਦੇਖਣ ਆਉਂਦੇ ਦੂਰੋਂ ਦੂਰੋਂ। ਇਹ ਵੱਡੀਆਂ ਸਮਰਾਵਾਂ ਤੋਂ ਆਏ ਆ ਜੀ। ਭੋਡੇ ਸਭਰਾਵਾਂ ਤੋਂ?
ਨਹੀਂ ਭਾਈ, ਆਹ ਸਮਰਾਵਾਂ ਜੰਡਿਆਲੇ ਤੋਂ।
ਵੱਡੀਆਂ ਸਮਰਾਵਾਂ। ਹਾਂਜੀ, ਹਾਂਜੀ। ਭਾਜੀ ਜੰਡਿਆਲੇ ਤੋਂ ਆਏ ਆ। ਭਾਜੀ, ਉਧਰ ਪਾਣੀ ਦਾ ਖਤਰਾ ਖੁਤਰਾ ਤਾਂ ਨਹੀਂ ਕੋਈ?
ਨਹੀਂ ਭਾਜੀ, ਉਧਰ ਘੱਟ।
ਉਧਰ ਸਹੀ ਆ। ਉਦਾਂ ਚੜ੍ਹ ਜਾਂਦਾ ਤੁਹਾਡੇ ਬਈ ਦਾ ਪਾਣੀ ਚੜ੍ਹਦਾ ਆ?
ਹਾਂਜੀ, ਇਹ ਚੜ੍ਹ ਜਾਂਦਾ ਭਾਜੀ।
ਅੱਛਾ, ਚਲੋ ਭਰਾਵਾ, ਨੁਕਸਾਨ ਨਾ ਕਰੇ ਪ੍ਰਮਾਤਮਾ ਕਿਸੇ ਦਾ ਵੀ, ਕਿਉਂਕਿ ਇਹ ਗੱਲਾਂ ਕਹਿਣੀਆਂ ਸੌਖੀਆਂ ਆ, ਭੁਗਤਣੀਆਂ ਓਨੀਆਂ ਔਖੀਆਂ ਆ। ਇੱਕ ਵਾਰੀ ਵੀ ਉਧਰ ਦਿਖਾ ਦੇ ਕਿੰਨੇ ਵੀਰ ਆਏ ਆ, ਲੋਕੀ ਦੇਖਣ ਆਉਂਦੇ ਆ।
ਤੇ ਇਸ ਦੇ ਨਾਲ ਇੱਕ ਸਕੂਲ ਆ ਜੀ, ਇਨੋਸੈਂਟ ਸਕੂਲ, ਪਿੰਡ ਦੀਵਾਲੀ ਦਾ।
ਡੁੱਬ ਗਿਆ ਜੀ।
ਤੇ ਉਹਨਾਂ ਨੇ ਬੇਸਮੈਂਟ ਥੱਲੇ ਬਣਾ ਕੇ ਦ੍ਰਿਸ਼ ਤੁਹਾਨੂੰ ਉਹਦਾ ਵੀ ਦਿਖਾਉਂਦੇ ਆ। ਬੇਸਮੈਂਟ ਬਣਾਈਆਂ ਹੋਈਆਂ ਆ ਤੇ ਉਹਦੇ ਅੰਦਰ ਵੀ ਪਾਣੀ ਜਾ ਰਿਹਾ ਆ। ਤੇ ਸਾਡੇ ਡਾਕਟਰ ਸਾਹਿਬ ਵੀ ਘੁੰਮ ਰਹੇ ਆ ਵਿੱਚ ਤੇ ਹੀਰਾ ਲਾਲ ਜੀ ਵੀ ਆ ਗਏ ਆ ਬਈ ਦੇਖਣ। ਸੋ ਅੱਜ ਤੁਹਾਨੂੰ ਕੈਮਰੇ ਤੇ ਰਾਹੀਂ ਤੁਹਾਨੂੰ ਦਿਖਾਉਂਦੇ ਆ, ਇਹ ਸਾਰੇ ਖੇਤ ਸੀਗੇ ਜੋ ਕਿ ਪਾਣੀ ਦੀ ਚਪੇਟ ਵਿੱਚ ਆ ਗਏ ਆ ਜੀ। ਤੇ ਉਹ ਸਾਹਮਣੇ ਇਨੋਸੈਂਟ ਸਕੂਲ ਆ। ਆ ਸਾਡਾ ਮੁੰਡਾ ਭੀਮ ਵੀਡੀਓ ਬਣਾ ਰਿਹਾ ਆ, ਉਹਦਾ ਸਕੂਲ ਸੀ ਪਹਿਲੋਂ। ਉਹਦੀ ਬੇਸਮੈਂਟ ਆ ਜਿਹੜੀ, ਉਹ ਵੀ ਪਾਣੀ ਦੇ ਨਾਲ ਨੱਕਾ ਨੱਕ ਭਰ ਚੁੱਕੀ ਆ ਜੀ। ਆ ਸਾਰੇ ਖੇਤ ਐਨ ਬਈ ਦੀ ਲਪੇਟ ਚ ਆ ਗਏ ਆ। ਤੇ ਹੁਣ ਤਾਂ ਪ੍ਰਮਾਤਮਾ ਅੱਗੇ ਇਹੀ ਬੇਨਤੀ ਆ ਜੀ, ਬਾਰਿਸ਼ ਨਾ ਪਵੇ। ਰਾਤ ਦੀ ਬਾਰਿਸ਼ ਨੇ ਇੱਕਦਮ ਸਾਰਾ ਹੀ ਜਲਮਗਨ ਕਰਤੀ ਆ। ਭੋਡੇ ਸਭਰਾਵਾਂ, ਚੰਨਣਪੁਰ, ਉਹਨਾਂ ਪਿੰਡਾਂ ਵਿੱਚ ਵੀ ਪਾਣੀ ਦੀ ਮਾਰ ਬਹੁਤ ਪਈ ਹੋਈ ਆ। ਉੱਥੋਂ ਸਾਡੇ ਹੈਪੀ ਪੰਡਤ ਜੀ ਆ, ਉਹ ਤੁਹਾਨੂੰ ਵੀਡੀਓ ਦਿਖਾਉਂਦੇ ਆ। ਆ ਦੇਖੋ, ਆ ਸਾਰੇ ਖੇਤ ਹੀ ਆ ਜੀ, ਸਾਰਾ ਝੋਨਾ ਲੱਗਾ ਜੋ ਕਿ ਪਾਣੀ ਨਾਲ ਭਰ ਚੁੱਕਾ ਆ।
ਸੋ ਸਾਰਾ ਤੁਹਾਨੂੰ ਦ੍ਰਿਸ਼ ਦਿਖਾਤਾ ਆ। ਸੋ ਸਾਰੇ ਸੁਰੱਖਿਅਤ ਰਹੋ, ਕਿਉਂਕਿ ਖਤਰੇ ਦੀ ਘੰਟੀ ਵੱਜੀ ਹੋਈ ਆ। ਸੋ ਬੜਾ ਦਿਨ ਰਾਤ ਆਪਣਾ ਧਿਆਨ ਨਾਲ ਦੇਖ ਕੇ ਚਲੋ। ਬਾਕੀ ਚੰਦਨ ਜੀ ਦੱਸਣਗੇ ਸਾਰਾ ਕੁਛ।
ਬਾਕੀ ਜੀ ਜਿਹੜੇ ਨੇੜੇ ਤੇੜੇ ਦੇ ਖੂਹ ਆ, ਉਹਨਾਂ ਨੇ ਆਪਣੇ ਪਸ਼ੂ ਉੱਥੋਂ ਕੱਢ ਲਏ ਆ, ਕਿਉਂਕਿ ਉਹ ਪੁਰਾਣੇ ਬਜ਼ੁਰਗ ਆ, ਉਹਨਾਂ ਨੂੰ ਪਤਾ ਵੀ ਪਾਣੀ ਦੀ ਮਾਰ ਇੱਕਦਮ ਪੈਂਦੀ ਆ ਤੇ ਪਿੱਛੋਂ ਵੀ ਪਾਣੀ ਕਾਫੀ ਛੱਡ ਰਹੇ ਆ, ਤੇ ਇਸ ਕਰਕੇ ਸਾਰੇ ਆਪਣਾ ਖਿਆਲ ਰੱਖੋ। ਹਾਂਜੀ, ਹਾਂਜੀ, ਹਾਂਜੀ।
ਠੀਕ ਆ।
ਸਾਰੇ ਆਪਣਾ ਖਿਆਲ ਰੱਖੋ ਤੇ ਸੁਰੱਖਿਅਤ ਥਾਵਾਂ ਤੇ ਜਾਓ ਜੀ। ਤੇ ਪ੍ਰਮਾਤਮਾ ਅੱਗੇ ਇਹੀ ਬੇਨਤੀ ਆ ਵੀ ਹੁਣ ਮੀਂਹ ਬੰਦ ਹੋਵੇ, ਨਾ ਪਵੇ, ਤਾਂ ਜੋ ਪਾਣੀ ਦਾ ਲੈਵਲ ਘਟੇ ਤੇ ਸਭ ਕੁਝ ਠੀਕ ਠਾਕ ਚੱਲੇ।